ਹੈਲੋ, ਸਤਿ ਸ੍ਰੀ ਅਕਾਲ ਜੀ। Cute Simmu and Khush channel ਤੇ ਤੁਹਾਡਾ ਸਵਾਗਤ ਹੈ ਜੀ। ਸਾਨੂੰ ਪੂਰੀ ਉਮੀਦ ਹੈ ਕਿ ਪ੍ਰਮਾਤਮਾ ਦੀ ਕਿਰਪਾ ਦੇ ਨਾਲ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਚਲੋ ਜੀ, ਕਰਦੇ ਹਾਂ ਵੀਡੀਓ ਸ਼ੁਰੂ। ਸੁਬੇਰ ਸਿੰਘ, ਬਹੁਤ ਬਹੁਤ ਧੰਨਵਾਦ ਜੀ। ਸ਼ਰਨਜੀਤ ਕੌਰ, ਬਹੁਤ ਬਹੁਤ ਧੰਨਵਾਦ ਜੀ। ਨਾਜੀਆ ਖਾਨ ਸ਼ੇਰਪੁਰ ਤੋਂ, ਬਹੁਤ ਬਹੁਤ ਜੀ ਧੰਨਵਾਦ। ਹਰਪ੍ਰੀਤ ਕੌਰ, ਬਹੁਤ ਬਹੁਤ ਧੰਨਵਾਦ। ਮਨਜਿੰਦਰ ਸੈਂਡ, ਬਹੁਤ ਬਹੁਤ ਧੰਨਵਾਦ ਜੀ। ਅਮਨ ਅਮਨਜੀਤ ਕੌਰ, ਬਹੁਤ ਬਹੁਤ ਧੰਨਵਾਦ ਜੀ। ਸਰਬਜੀਤ ਕੌਰ, ਬਹੁਤ ਬਹੁਤ ਧੰਨਵਾਦ ਜੀ। ਸੇਵਕ ਸਿੰਘ, ਬਹੁਤ ਬਹੁਤ ਧੰਨਵਾਦ ਜੀ। ਹਰਪ੍ਰੀਤ ਕੌਰ, ਬਹੁਤ ਬਹੁਤ ਧੰਨਵਾਦ ਜੀ। ਮਨਜੀਤ ਕੌਰ ਖੋਖਰ ਰੂਪਨਗਰ, ਬਹੁਤ ਬਹੁਤ ਧੰਨਵਾਦ ਜੀ। ਕਿਰਨਦੀਪ ਕੌਰ ਰਾਏਕੋਟ ਲੁਧਿਆਣੇ ਤੋਂ, ਬਹੁਤ ਬਹੁਤ ਧੰਨਵਾਦ ਜੀ। ਕੁਲਵਿੰਦਰ ਗਿੱਲ, ਬਹੁਤ ਬਹੁਤ ਧੰਨਵਾਦ ਜੀ। ਪ੍ਰਕਾਸ਼ ਸਿੰਘ, ਬਹੁਤ ਬਹੁਤ ਧੰਨਵਾਦ ਜੀ। ਸਿਮਰਜੀਤ ਕੌਰ, ਬਹੁਤ ਬਹੁਤ ਧੰਨਵਾਦ ਜੀ। ਰਾਜੂ ਬੁੱਟਰ ਰੂਪਾਨੇ ਤੋਂ ਬਹੁਤ ਬਹੁਤ ਧੰਨਵਾਦ ਜੀ। ਗੁਰਦਰਸ਼ਨ ਸਿੰਘ, ਬਹੁਤ ਬਹੁਤ ਧੰਨਵਾਦ ਜੀ। ਮਨਪ੍ਰੀਤ ਕੌਰ, ਬਹੁਤ ਬਹੁਤ ਧੰਨਵਾਦ ਜੀ। ਤੇ ਠੀਕ ਹੈ ਜੀ, ਆਪਾਂ ਅੱਜ ਇੰਨੇ ਕੁ ਨਾਮ ਪੜਾਂਗੇ ਤੇ ਆਪਾਂ ਦੱਸਦੇ ਹਾਂ ਇੱਕ ਭੈਣਾਂ ਨੂੰ ਬਹੁਤ ਹੀ ਵਧੀਆ ਨੁਸਖਾ ਇੱਕ ਫੇਸ ਤੇ ਗਲੋ ਲੈ ਕੇ ਆਉਣ ਦਾ, ਬਹੁਤ ਵਧੀਆ। ਤੇ ਅੱਜ ਥੋੜਾ ਜਿਹਾ ਨਾ ਮੇਰੀ ਤਬੀਅਤ ਠੀਕ ਨਹੀਂ ਹੈਗੀ, ਗਲਾ ਜਿਹਾ ਖਰਾਬ ਹੋਇਆ ਪਿਆ, ਜ਼ੁਕਾਮ ਵਗੈਰਾ, ਤੁਹਾਨੂੰ ਪਤਾ ਹੀ ਹੈ ਸਰਦੀਆਂ ਸਟਾਰਟ ਹੋ ਗਈਆਂ ਹਨਾ, ਤੇ ਬਸ ਇਦਾਂ ਦੀਆਂ ਪ੍ਰੋਬਲਮਾਂ ਹੋਣਗੀਆਂ ਬਹੁਤ ਜ਼ਿਆਦਾ। ਤੇ ਆਪਾਂ ਤੁਹਾਨੂੰ ਵੀ ਦੱਸਦੇ ਹਾਂ ਕਿ ਜਦੋਂ ਵੀ ਇਦਾਂ ਦੀ ਕੋਈ ਪ੍ਰੋਬਲਮ ਹੋਵੇ, ਇੱਕ ਤਾਂ ਵੇਸਣ ਦਾ ਕਾੜਾ ਬਣਦਾ ਹੈ ਨਾ, ਦੁੱਧ ਦੇ ਵਿੱਚ ਆਪਾਂ ਵੇਸਣ ਨੂੰ ਇੱਕ ਚਮਚਾ ਥੋੜਾ ਜਿਹਾ ਘਿਓ ਪਾ ਕੇ ਉਹਨੂੰ ਭੁੰਨ ਕੇ ਤੇ ਉਹ ਰਾਤ ਨੂੰ ਜਦੋਂ ਸੌਣਾ ਹੈ ਉਦੋਂ ਗਲਾਸ ਦੁੱਧ ਦਾ ਪੀ ਲੈਣਾ, ਵੇਸਣ ਵਾਲਾ ਦੁੱਧ, ਉਹਦੇ ਨਾਲ ਕਾਫੀ ਫਰਕ ਪੈ ਜਾਂਦਾ। ਦਵਾਈਆਂ ਨਾਲੋਂ ਜਲਦੀ ਠੀਕ ਹੋ ਜਾਂਦਾ। ਦਵਾਈ ਖਾ ਕੇ ਕੀ ਹੋ ਜਾਂਦਾ ਕਿ ਆਪਣੇ ਤੋਂ ਉੱਠਿਆ ਨਹੀਂ ਜਾਂਦਾ ਸਾਰਾ ਦਿਨ ਹੀ, ਬਸ ਇਦਾਂ ਹੋ ਜਾਂਦਾ ਹਨਾ ਵੀ ਸੁੱਤੇ ਹੀ ਰਹੀਏ, ਸੁੱਤੇ ਹੀ ਰਹੀਏ। ਇੱਕ ਤਾਂ ਵੈਸੇ ਸਰੀਰ ਨਹੀਂ ਸੈੱਟ ਹੁੰਦਾ, ਇੱਕ ਆਪਾਂ ਉੱਤੋਂ ਦਵਾਈ ਖਾਂਦੇ ਉਦੋਂ ਔਖਾ ਹੋ ਜਾਂਦਾ। ਤੇ ਉਹ ਕਾੜੇ ਵਗੈਰਾ ਇਦਾਂ ਦੇ, ਜਾਂ ਤੁਸੀਂ ਇਦਾਂ ਹੁੰਦਾ ਹੈ ਕਿ ਆਪਾਂ ਬਣਾ ਲੈਂਦੇ ਹਾਂ ਪੱਤੇ ਸਾਰੇ ਤੁਲਸੀ ਦੇ ਹੋ ਗਏ, ਅਮਰੂਦ ਦੇ ਹੋ ਗਏ, ਸੰਤਰੇ ਦੇ ਦੋ ਕੁ ਪੱਤੇ ਪਾ ਲਏ, ਦੋ ਕੁ ਜਾਮਨ ਦੇ ਪਾ ਕੇ ਉਹ ਵਾਲਾ ਕਾੜਾ ਵੀ ਵਧੀਆ ਬਣ ਜਾਂਦਾ। ਜ਼ੁਕਾਮ ਜ਼ੁਕੂਮ ਲੱਗਿਆ ਹੋਵੇ ਤਾਂ ਵਧੀਆ ਹੋ ਜਾਂਦਾ। ਤੇ ਚਲੋ ਜੀ, ਆਪਾਂ ਕਰਦੇ ਹਾਂ ਵੀਡੀਓ ਸ਼ੁਰੂ ਤੇ ਆਪਾਂ ਦੱਸਦੇ ਹਾਂ ਤੁਹਾਨੂੰ। ਕਾਫੀ ਭੈਣਾਂ ਦੇ ਮੈਨੂੰ ਕਮੈਂਟ ਆਏ ਸੀਗੇ ਕਿ ਭੈਣ ਜੀ ਕੋਈ ਵਧੀਆ ਦੱਸੋ ਕਿ ਫੇਸ ਤੇ ਗਲੋ ਆ ਜਾਵੇ, ਕਿਉਂਕਿ ਹੁਣ ਪ੍ਰੋਗਰਾਮ ਸ਼ੁਰੂ ਹੋ ਚੁੱਕੇ ਆ ਤੇ ਭੈਣਾਂ ਨੂੰ ਵੀ ਟੈਨਸ਼ਨ ਹੁੰਦੀ ਹੈ ਹਨਾ ਕਿ ਆਪਾਂ ਨੂੰ ਚਿਹਰੇ ਤੇ ਵਧੀਆ ਗਲੋ ਆਵੇ। ਤੇ ਹੁਣ ਨਾ ਮੌਸਮ ਜਿੱਦਾਂ ਕਿ ਸਰਦੀ ਸਟਾਰਟ ਹੋਈ ਨਹੀਂ ਕਿ ਹਵਾ ਹੋਰ ਹੀ ਹੋਣ ਲੱਗ ਜਾਂਦੀ ਖੁਸ਼ਕ ਜੀ, ਡਰਾਈਨੈਸ ਬਹੁਤ ਆਉਂਦੀ ਆ ਫੇਸ ਤੇ, ਹੱਥਾਂ ਪੈਰਾਂ ਤੇ। ਤੇ ਉਹਦੇ ਵਾਸਤੇ ਆਪਾਂ ਤੁਹਾਨੂੰ ਬਹੁਤ ਵਧੀਆ ਇੱਕ ਚੀਜ਼ ਆ, ਜਿਵੇਂ ਆਪਾਂ ਕਹਿੰਦੇ ਆ ਨਾ, ਡਾਕਟਰ ਵੀ ਕਹਿੰਦੇ ਆ ਕਿ ਇੱਕ ਸੇਬ ਖਾਓ ਦਿਨ ਵਿੱਚ ਦੀ ਤੇ ਡਾਕਟਰ ਕੋਲੇ ਜਾਣ ਦੀ ਜ਼ਰੂਰਤ ਨਹੀਂ ਪਊਗੀ, ਕੋਈ ਜ਼ਿੰਦਗੀ ਭਰ ਬਿਮਾਰੀ ਨਹੀਂ ਲੱਗਦੀ। ਸੇਬ ਇੰਨੀ ਵਧੀਆ ਚੀਜ਼ ਆ, ਜਿੰਨਾ ਕਿ ਆਪਾਂ ਨੂੰ ਖਾਣ ਵਾਸਤੇ ਵਧੀਆ ਹੈ ਹਨਾ, ਓਨਾ ਇਹ ਆਪਣੀ ਸਕਿਨ ਵਾਸਤੇ ਵੀ ਬਹੁਤ ਜ਼ਿਆਦਾ ਵਧੀਆ। ਤੇ ਆਪਾਂ ਤੁਹਾਨੂੰ ਦੱਸ ਦਿੰਦੇ ਹਾਂ ਮੈਨੂੰ ਕਿਸ ਤਰੀਕੇ ਦੇ ਨਾਲ ਸਕਿਨ ਤੇ ਤੁਸੀਂ ਲਗਾ ਸਕਦੇ ਹੋ ਤੇ ਤੁਹਾਡੀ ਸਕਿਨ ਦਿਨ ਬ ਦਿਨ ਗਲੋ ਕਰੂਗੀ। ਤੁਸੀਂ ਜਦੋਂ ਖਾਣਾ ਹੈ, ਕੋਈ ਜ਼ਿਆਦਾ ਨਹੀਂ ਇਹਨੂੰ ਚਾਹੀਦਾ ਆਪਾਂ ਨੂੰ। ਅੱਜ ਕੱਲ੍ਹ ਐਪਲ ਆਮ ਮਿਲ ਰਹੇ ਆ ਹਨਾ, ਇਹਨੂੰ ਜਦੋਂ ਆਪਾਂ ਖਾਂਦੇ ਆ ਤਾਂ ਥੋੜ੍ਹਾ ਜਿਹਾ ਕੀ ਕਰਨਾ ਤੁਸੀਂ ਕੱਟ ਕੇ, ਜ਼ਿਆਦਾ ਨਹੀਂ ਲੱਗਦਾ ਇਹ ਵੀ, ਇਹ ਨਹੀਂ ਕਿ ਬਹੁਤ ਜ਼ਿਆਦਾ ਆਪਾਂ ਨੂੰ ਐਪਲ ਖਰਾਬ ਹੋਊਗਾ ਆਪਣਾ। ਤੇ ਤੁਸੀਂ ਇੱਦਾਂ ਕਰ ਲੈਣਾ, ਥੋੜ੍ਹੀ ਜਿਹੀ ਫਾੜੀ ਦੇ ਵਾਧੂ ਹੋ ਜਾਣਾ, ਕਿਉਂਕਿ ਹੁਣ ਨਾ ਜੂਸੀ ਜੂਸੀ ਬੜੇ ਵਧੀਆ ਐਪਲ ਆ ਰਹੇ ਆ ਤੇ ਰੇਟ ਵੀ ਵਧੀਆ ਏ, ਕਿਉਂਕਿ ਹੁਣ ਹੀ ਫਾਇਦਾ ਏ। ਬਾਅਦ ਵਿੱਚ ਐਂ ਹੋ ਜਾਂਦਾ ਕਿ ਜਦੋਂ ਸੀਜ਼ਨ ਚਲਾ ਜਾਂਦਾ ਉਦੋਂ ਤਾਂ ਬਹੁਤ ਜ਼ਿਆਦਾ ਮਹਿੰਗੇ ਹੋ ਜਾਂਦੇ ਆ, ਫਿਰ ਤਾਂ ਆਪਾਂ ਨੂੰ ਪਤਾ ਹੀ ਹੈ ਕਿ ਆਪਾਂ ਵੀ ਕਹਿ ਦਿੰਦੇ ਹਾਂ ਵੀ ਛੱਡ ਖਹਿੜਾ, ਕੀ ਇੰਨੇ ਮਹਿੰਗੇ ਐਪਲ ਲਿਆ ਕੇ ਖਾਵਾਂਗੇ ਹਨਾ। ਤੇ ਤੁਸੀਂ ਜਸਟ ਥੋੜ੍ਹਾ ਜਿਹਾ ਹੀ ਐਪਲ ਚਾਹੀਦਾ ਤੁਹਾਨੂੰ, ਜ਼ਿਆਦਾ ਨਹੀਂ। ਆਪਾਂ ਛੋਟੀ ਜਿਹੀ ਫਾੜੀ ਇਕੱਲੇ ਕੱਟੀ ਸੀਗੀ, ਉਹਦੇ ਵਿੱਚੋਂ ਵੀ ਬਚ ਗਿਆ ਕਿ ਆਪਾਂ ਨੂੰ ਇੰਨਾ ਕੁ ਚਾਹੀਦਾ ਹੈ। ਤੇ ਇਹਦਾ ਰਿਜ਼ਲਟ ਬਹੁਤ ਜ਼ਿਆਦਾ ਵਧੀਆ ਹੈ। ਜਿਹੜੀਆਂ ਭੈਣਾਂ ਚਾਹੁੰਦੀਆਂ ਨਾ ਵੀ ਅਸੀਂ ਕਦੇ ਵੀ ਸਾਡੀ ਸਕਿਨ ਬੁੱਢੀ ਨਾ ਹੋਵੇ, ਲਟਕੇ ਨਾ ਤੇ ਝੁਰੜੀਆਂ ਨਾ ਆਉਣ ਸਾਡੇ, ਅਸੀਂ ਸਦਾ ਹੀ ਜਵਾਨ ਲੱਗੀਏ, ਸੋਹਣੀਆਂ ਦਿਖੀਏ, ਉਹ ਭੈਣਾਂ ਜ਼ਰੂਰ ਕਰ ਲੈਣ, ਕਿਉਂਕਿ ਔਖਾ ਕੰਮ ਨਹੀਂਗਾ, ਬਿਲਕੁਲ ਸੌਖਾ ਕੰਮ। ਇਹਨੂੰ ਆਪਾਂ ਕੀ ਕਰਨਾ ਹੈ, ਇਹਦਾ ਜੂਸ ਵੀ ਕੱਢ ਕੇ ਤੁਸੀਂ ਲਗਾ ਸਕਦੇ ਹੋ ਤੇ ਮੈਂ ਤੁਹਾਨੂੰ ਇਹੀ ਦੱਸੂਗੀ ਕਿ ਤੁਸੀਂ ਇਦਾਂ ਹੀ ਲਗਾਓ। ਆਹ ਦੇਖੋ, ਆਪਾਂ ਕਰ ਲਿਆ, ਬੜਾ ਵਧੀਆ ਇਹਦਾ ਨਿਕਲਿਆ ਪਲਪ ਜਿਹਾ। ਤੇ ਇਹਨੂੰ ਆਪਾਂ ਕੀ ਕਰਨਾ ਹੈ, ਇਦਾਂ ਆਪਣੇ ਚਿਹਰੇ ਦੇ ਉੱਪਰ ਲਗਾਉਣਾ ਹੈ। ਤੁਸੀਂ ਦੇਖੋਗੇ, ਕਿਉਂਕਿ ਘਰੇ ਹੁਣ ਤਾਂ ਆਮ ਹੀ ਆ ਐਪਲ ਵਾਧੂ ਆ, ਤੇ ਤੁਸੀਂ ਜਦੋਂ ਹੀ ਐਪਲ ਖਾਣ ਲੱਗੋ ਥੋੜ੍ਹਾ ਜਿਹਾ ਪਹਿਲਾਂ ਆਹ ਕੰਮ ਕਰ ਲਓ, ਫਿਰ ਨਾਲ ਨਾਲ ਐਪਲ ਖਾਈ ਚਲੋ, ਕੱਟ ਕੇ ਰੱਖ ਲਓ। ਪਹਿਲਾਂ ਤੁਸੀਂ ਆਹ ਵਾਲਾ ਕੰਮ ਇਦਾਂ ਕਰਕੇ ਨਾ ਇਹਨੂੰ ਚੰਗੀ ਤਰ੍ਹਾਂ ਆਪਾਂ ਆਪਣੇ ਫੇਸ ਦੇ ਉੱਪਰ ਲਗਾ ਲੈਣਾ। ਬਹੁਤ ਹੀ ਜ਼ਿਆਦਾ ਵਧੀਆ, ਤੇ ਇਹਦੇ ਨਾਲ ਰੰਗ ਵੀ ਗੋਰਾ ਹੁੰਦਾ ਏ ਆਪਣਾ ਰੰਗ ਨਾ, ਜਿਵੇਂ ਦਾਗ ਧੱਬੇ। ਇੱਕ ਨਾ ਮੈਨੂੰ ਵੈਸੇ ਮੈਸੇਜ ਆਉਂਦਾ ਰਿਹਾ, ਮੈਂ ਭੁੱਲ ਗਈ, ਸ਼ਾਇਦ ਕਮੈਂਟ ਥੱਲੇ ਚਲਾ ਗਿਆ ਹੋਊਗਾ। ਕਾਫੀ ਦਿਨਾਂ ਤੋਂ ਨਾ ਵੀਡੀਓ ਨਹੀਂ ਪਾਈ ਗਈ, ਤੇ ਇਸ ਕਰਕੇ ਨਾ ਕਮੈਂਟ ਥੱਲੇ ਹੋ ਗਿਆ ਹੋਊਗਾ। ਮੈਨੂੰ ਫੋਨ ਆਇਆ ਸੀਗਾ ਇੱਕ ਕਿ ਤੁਸੀਂ ਦੱਸਿਓ ਕਿ ਉਹਨਾਂ ਦੇ ਮੱਥੇ ਦੇ ਉੱਪਰ ਨਾ ਕਹਿੰਦੇ ਸੀਗੇ ਕਿ ਕਾਲੇ ਦਾਗ ਆ, ਉਹ ਤੁਸੀਂ ਆਏ ਮੈਨੂੰ ਦੱਸਿਓ ਵੀ ਤੁਹਾਡੇ ਕਿਸ ਤਰੀਕੇ ਦੇ ਦਾਗ ਆ। ਜਿੱਦਾਂ ਤੁਹਾਡੇ ਕਈ ਵਾਰ ਆਪਣੇ ਐ ਹੋ ਜਾਂਦਾ ਕਿ ਹਨਾ ਭੈਣਾਂ ਖਾਣਾ ਬਣਾਉਂਦੀਆਂ ਜਦੋਂ ਕਿਚਨ ਦੇ ਵਿੱਚੋਂ ਆਪਣੇ ਕਈ ਵਾਰ ਛਿੱਟੇ ਪੈ ਜਾਂਦੇ ਤੇਲ ਵਗੈਰਾ ਦੇ ਉੱਪਰ ਹਨਾ, ਉਹਦੇ ਨਾਲ ਹੋ ਜਾਂਦੇ ਆ। ਤੇ ਕਈ ਵਾਰੀ ਇਦਾਂ ਹੁੰਦਾ ਆਪਣੇ ਕੋਈ ਜ਼ਖਮ ਵਗੈਰਾ ਹੋਇਆ ਹੁੰਦਾ, ਉਹਦੇ ਦਾਗ ਪੈਂਦੇ ਆ। ਤੇ ਉਹਨਾਂ ਨੇ ਕਿਹਾ ਸੀਗਾ ਕਿ ਵੈਸੇ ਸਾਫ਼ ਆ ਤੇ ਮੈਨੂੰ ਲੱਗਦਾ ਵਿਚਾਲੇ ਮਿੱਡੇ ਇੱਥੇ ਜੇ ਕਹਿੰਦੇ ਸੀ ਵੀ ਸਾਡੇ ਦਾਗ ਪਏ ਹੋਏ ਆ। ਤੇ ਤੁਸੀਂ ਦੱਸਿਓ ਜੀ ਕਿਸ ਤਰੀਕੇ ਦੇ ਤੁਹਾਡੇ ਦਾਗ ਆ, ਤੇ ਫਿਰ ਆਪਾਂ ਦੱਸਾਂਗੇ ਤੁਹਾਨੂੰ ਵੀ ਤੁਸੀਂ ਕੀ ਲਗਾ ਸਕਦੇ। ਵੈਸੇ ਜਿਹੜੀਆਂ ਆਪਾਂ ਬੇਸਨ ਤੁਸੀਂ ਲਗਾ ਸਕਦੇ ਹੋ ਫੇਸ ਦੇ ਉੱਪਰ ਜੇ ਤੁਹਾਡੇ ਵੈਸੇ ਹੀ ਦਾਗ ਆ। ਜੇ ਤੁਹਾਡੇ ਜਲ ਕੇ, ਮਤਲਬ ਕਈ ਵਾਰ ਆਪਣੇ ਤੇਲ ਪੈ ਜਾਂਦਾ ਗਰਮ ਉੱਪਰ ਹਨਾ। ਮੇਰੀ ਇੱਕ ਕਜ਼ਨ ਆ, ਉਹਨਾਂ ਦੇ ਮੈਨੂੰ ਉਹ ਮਿਲੇ ਕਾਫੀ ਦੇਰ ਬਾਅਦ, ਤੇ ਜਦੋਂ ਮੈਂ ਦੇਖਿਆ ਉਹਨਾਂ ਦੇ ਇੱਥੇ ਨਾ ਕਾਲੇ ਕਾਲੇ ਦਾਗ ਬਣੇ ਹੋਏ। ਮੈਂ ਕਿਹਾ ਆਹ ਕੀ ਹੋ ਗਿਆ? ਕਹਿੰਦੇ ਮੇਰੇ ਤੇਲ ਪੈ ਗਿਆ ਸੀਗਾ, ਸਬਜ਼ੀ ਨੂੰ ਤੜਕਾ ਲਾਉਣ ਲੱਗੀ ਤੇ ਹਰੀ ਮਿਰਚਾਂ ਦੇ ਵਿੱਚ ਸਿੱਟਤੀ ਸਾਬਤ ਹੀ, ਤੇ ਉਹਦਾ ਕੀ ਹੋ ਗਿਆ, ਜਦੋਂ ਉਹਨੇ ਸਾਬਤ ਹੀ ਵਿੱਚ ਸਿੱਟਤੀ ਹਰੀ ਮਿਰਚ, ਤੇ ਉਹ ਨਾ ਤੇਲ ਦੇ ਜਾਣ ਸਾਰ ਹੀ ਫੁੱਲ ਕੇ ਉਹਦਾ ਪਟਾਖਾ ਪੈ ਗਿਆ ਤੇ ਉਹ ਉੱਪਰ ਆ ਕੇ ਉਹਦੇ ਪੈ ਗਿਆ। ਕਹਿੰਦੀ ਕਾਫੀ ਟਾਈਮ ਤਾਂ ਠੀਕ ਨਹੀਂ ਹੋਇਆ ਜ਼ਖਮ ਤੇ ਪਰ ਦਾਗ ਹਲੇ ਵੀ ਨਹੀਂ ਗਿਆ। ਤੇ ਉਹਨੂੰ ਮੈਂ ਇਹ ਗੱਲ ਕਹੀ ਸੀ, ਮੈਂ ਕਿਹਾ ਤੁਸੀਂ ਡੇਲੀ ਨਾਰੀਅਲ ਦਾ ਤੇਲ ਲਗਾਇਆ ਕਰੋ। ਤੇ ਨਾਰੀਅਲ ਦੇ ਤੇਲ ਨਾਲ ਜਿਹੜਾ ਮਤਲਬ ਇਦਾਂ ਕਿਸੇ ਦੇ ਸੜਿਆ ਹੁੰਦਾ ਹੈ ਨਾ, ਉਹ ਨਾਰੀਅਲ ਤੇਲ ਨਾਲ ਬਹੁਤ ਛੇਤੀ ਠੀਕ ਹੋ ਜਾਂਦਾ ਹੈ, ਘੱਟ ਹੋਣ ਲੱਗਦਾ ਹੌਲੀ ਹੌਲੀ। ਤੁਸੀਂ ਡੇਲੀ ਨਾਰੀਅਲ ਦਾ ਤੇਲ ਲਗਾ ਲਿਆ ਕਰੋ। ਜੇ ਤੁਹਾਨੂੰ ਕੋਈ ਹੋਰ ਪ੍ਰੋਬਲਮ ਹੋਈ ਹੈ, ਜਿਵੇਂ ਆਪਾਂ ਦਹੀਂ ਬੇਸਣ ਤੁਸੀਂ ਇਹ ਲਗਾ ਸਕਦੇ ਹੋ, ਥੋੜ੍ਹੀ ਜਿਹੀ ਹਲਦੀ ਪਾ ਕੇ ਵਿੱਚ। ਆਪਾਂ ਕਾਫੀ ਰੈਮੇਡੀਜ਼ ਦੱਸ ਚੁੱਕੇ ਹਾਂ ਪਹਿਲਾਂ ਵੀ। ਉਹਨਾਂ ਦਾ ਮੈਨੂੰ ਕਾਫੀ ਵਾਰੀ ਕਮੈਂਟ ਆਇਆ ਤੇ ਮੈਨੂੰ ਉਹ ਨਾ ਜਿਵੇਂ ਭੁੱਲ ਜਾਈਦਾ ਏ, ਯਾਦ ਨਹੀਂ ਆਉਂਦਾ, ਕਈ ਵਾਰੀ ਕਮੈਂਟ ਥੱਲੇ ਚਲੇ ਜਾਂਦੇ ਆ। ਐ ਹੋ ਜਾ ਦੋ ਚਾਰ ਦਿਨ ਵੀਡੀਓ ਨਾ ਪਾਈਏ ਨਾ, ਬਸ ਬੀਜੀ ਸੀਗੇ, ਦੋ ਚਾਰ ਦਿਨ ਵੀਡੀਓ ਨਹੀਂ ਪਾਈ ਗਈ ਤੇ ਇਸ ਕਰਕੇ ਉਹ ਕਮੈਂਟ ਥੱਲੇ ਚਲੇ ਜਾਂਦੇ, ਪਰ ਮੈਨੂੰ ਯਾਦ ਸੀਗਾ ਕਿ ਮੈਨੂੰ ਪੁੱਛਿਆ ਹੈ ਕਿਸੇ ਨੇ। ਤੇ ਤੁਸੀਂ ਜੇ ਮੇਰੀ ਵੀਡੀਓ ਦੇਖ ਰਹੇ ਹੋ, ਤੁਸੀਂ ਦੁਬਾਰਾ ਮੈਨੂੰ ਫੇਰ ਕਮੈਂਟ ਕਰਿਓ ਦੀਦੀ ਜ਼ਰੂਰ, ਤੇ ਮੈਨੂੰ ਦੱਸਿਓ ਵੀ ਕਿਸ ਤਰੀਕੇ ਨਾਲ ਤੁਹਾਡੇ ਦਾਗ ਆ ਜਾਂ ਵੀ ਕੀ ਪ੍ਰੋਬਲਮ ਸੀਗੀ। ਜੇ ਤਾਂ ਵੈਸੇ ਹੀ ਦਾਗ ਹੈਗੇ ਆ, ਉਹ ਤਾਂ ਜਿਵੇਂ ਆਪਾਂ ਕਹਿੰਦੇ ਵੀ ਦਹੀਂ ਬੇਸਣ ਵਿੱਚ ਹਲਦੀ ਮਿਲਾ ਕੇ ਤੁਸੀਂ ਲਗਾਉਂਦੇ ਰਹੋ, ਉਹਦੇ ਨਾਲ ਵੀ ਠੀਕ ਹੋ ਜਾਣਗੇ।
ਜੇ ਤੁਹਾਡੇ ਕੋਈ ਉੱਦਾਂ ਹੀ ਮਤਲਬ ਵਿੱਚ ਕੋਈ ਜਲਿਆ ਸੀਗਾ, ਆਪਾਂ ਜਿਵੇਂ ਕਹਿੰਦੇ ਕੋਈ ਚੀਜ਼ ਗਰਮ ਉੱਪਰ ਪੈ ਗਈ, ਤੇ ਫਿਰ ਤੁਸੀਂ ਨਾਰੀਅਲ ਦਾ ਤੇਲ ਡੇਲੀ ਲਗਾਇਆ ਕਰੋ। ਨਾਰੀਅਲ ਦਾ ਤੇਲ ਬਹੁਤ ਵਧੀਆ ਦਾਗ ਧੱਬਿਆਂ ਵਾਸਤੇ ਤੇ ਬਹੁਤ ਜ਼ਿਆਦਾ ਛੇਤੀ ਫਰਕ ਪੈ ਜਾਊਗਾ। ਤੇ ਆਹ ਆਪਾਂ ਕੀ ਕਰਨਾ ਹੈ ਹੁਣ, ਜਿਵੇਂ ਦੇਖ ਲਓ ਜੀ, ਆਪਾਂ ਇਹਨੂੰ ਲਗਾ ਕੇ ਬੈਠ ਗਏ ਆ। ਹੁਣ ਤੁਸੀਂ ਆਪਣਾ ਐਪਲ ਆ ਜਿਹੜਾ ਕੱਟ ਕੇ ਰੱਖਿਆ, ਉਹ ਖਾ ਸਕਦੇ ਹੋ। ਇਹਨੂੰ ਤੁਸੀਂ ਦਸ ਪੰਦਰਾਂ ਮਿੰਟ ਲਗਾ ਕੇ ਤੇ ਫਿਰ ਆਪਣਾ ਫੇਸ ਵਾਸ਼ ਕਰ ਦਿਓ ਤੇ ਬਹੁਤ ਜ਼ਿਆਦਾ ਵਧੀਆ ਤੁਹਾਨੂੰ ਐਂ ਹੋ ਜਾਊਗਾ ਵੀ ਤੁਸੀਂ ਐਪਲ ਖਾਧਾ, ਅੰਦਰੋਂ ਐਨਰਜੀ ਹੋ ਜਾਊਗੀ ਵਧੀਆ। ਤੇ ਜਦੋਂ ਤੁਸੀਂ ਆਪਣਾ ਫੇਸ ਧੋਵੋਗੇ, ਸ਼ੀਸ਼ੇ ਮੂਹਰੇ ਦੇਖੋਗੇ, ਤੇ ਉਹ ਵੀ ਤੁਹਾਨੂੰ ਬਹੁਤ ਜ਼ਿਆਦਾ ਵਧੀਆ ਇੱਦਾਂ ਗੁੱਡ ਫੀਲਿੰਗ ਹੋਊਗੀ ਕਿ ਹੈ ਸੋਹਣਾ ਲੱਗਣ ਲੱਗ ਗਿਆ ਫੇਸ, ਬਹੁਤ ਵਧੀਆ ਸਕਿਨ ਹੋ ਜਾਂਦੀ ਇਹਦੇ ਨਾਲ। ਤੇ ਹੁਣ ਐਪਲ ਵਾਧੂ ਮਿਲਦੇ ਆ ਤੇ ਭੈਣੋ ਚੱਕੋ ਫਾਇਦਾ ਇਹ ਵਾਲਾ, ਜ਼ਰੂਰ ਚੱਕਣਾ ਚਾਹੀਦਾ ਨਾ, ਕਿਉਂਕਿ ਆਏਂ ਆ ਕਿ ਹੁਣ ਤਾਂ ਇੱਕ ਹਿਸਾਬ ਨਾਲ ਸਸਤੇ ਆ ਐਪਲ। ਜਦੋਂ ਮਹਿੰਗੇ ਹੁੰਦੇ ਆ ਚਲੋ ਉਦੋਂ ਆਪਾਂ ਨੂੰ ਐ ਹੋ ਜਾਂਦਾ ਵੀ ਕਿੱਥੇ ਮੰਗਾਵਾਂਗੇ, ਹਨਾ। ਤੇ ਹੁਣ ਤਾਂ ਐਂ ਵੀ ਸਸਤੇ ਆ, ਕੋਈ ਰਿਸ਼ਤੇਦਾਰ ਆਉਂਦਾ ਏ ਉਹ ਵੀ ਲੈ ਆਉਂਦਾ ਏ, ਕਿਉਂਕਿ ਹੁਣ ਐਪਲ ਦਾ ਸੀਜ਼ਨ ਚੱਲੀ ਜਾਂਦਾ, ਵਾਧੂ ਐਪਲ ਆ। ਤੇ ਤੁਸੀਂ ਇਹ ਜ਼ਰੂਰ ਟਰਾਈ ਕਰਿਓ ਤੇ ਫਿਰ ਮੈਨੂੰ ਦੱਸਿਓ ਕਿ ਕਿਵੇਂ ਲੱਗਿਆ। ਤੇ ਬਾਕੀ ਦੱਸਿਓ ਜੀ, ਸਾਰੇ ਕਮੈਂਟ ਕਰਿਆ ਕਰੋ ਜ਼ਰੂਰ, ਆਪਣਾ ਹਾਲ ਚਾਲ ਦੱਸਿਆ ਕਰੋ ਜੀ। ਸੁੱਖ ਸਾਂਦ ਹੋ ਸਾਰੇ, ਰੱਬ ਹਰ ਕਿਸੇ ਨੂੰ ਚੜ੍ਹਦੀ ਕਲਾ ਵਿੱਚ ਰੱਖੇ, ਤੰਦਰੁਸਤੀਆਂ ਬਖਸ਼ੇ ਜੀ। ਆਪਾਂ ਤਾਂ ਹਮੇਸ਼ਾ ਹੀ ਅਰਦਾਸ ਕਰਦੇ ਹਾਂ, ਬਾਕੀ ਜੋ ਵਾਹਿਗੁਰੂ ਨੂੰ ਮਨਜ਼ੂਰ ਹੁੰਦਾ ਹਨਾ, ਹੁੰਦਾ ਤਾਂ ਚਲੋ ਉਹੀ ਆ। ਤੇ ਪ੍ਰਮਾਤਮਾ ਹਰ ਕਿਸੇ ਨੂੰ ਹੱਸਦੇ ਵਸਦੇ ਆਪੋ ਆਪਣੇ ਘਰੇ ਥਾਂ ਸਿਰ ਹਰ ਥਾਂ ਤੇ ਰੱਖੇ, ਤੰਦਰੁਸਤੀ ਦੇਵੇ ਪ੍ਰਮਾਤਮਾ ਤੇ ਵਾਹਿਗੁਰੂ ਚੜ੍ਹਦੀ ਕਲਾ ਵਿੱਚ ਰੱਖੇ ਸਾਰਿਆਂ ਨੂੰ। ਤੇ ਠੀਕ ਹੈ ਜੀ, ਆਪਾਂ ਦਸ ਕੁ ਮਿੰਟ ਲਗਾ ਕੇ ਤੇ ਫਿਰ ਵਾਸ਼ ਕਰਕੇ ਫਿਰ ਤੁਹਾਨੂੰ ਮਿਲਦੇ ਹਾਂ ਤੇ ਫਿਰ ਦਿਖਾਉਂਦੇ ਆ ਤੁਹਾਨੂੰ ਰਿਜ਼ਲਟ ਵੀ। ਵਧੀਆ ਰਿਜ਼ਲਟ ਆਊਗਾ, ਬਹੁਤ ਵਧੀਆ ਲੱਗਦਾ ਹੈ। ਤੇ ਠੀਕ ਹੈ, ਤੇ ਹਾਂਜੀ ਆਪਾਂ ਧੋਇਆ ਆ ਫੇਸ ਨੂੰ ਤੇ ਬਹੁਤ ਵਧੀਆ ਹੋ ਗਿਆ, ਇੱਕਦਮ ਮੁਲਾਇਮ ਤੇ ਸੌਫਟ ਤੇ ਗਲੋ, ਜਿਵੇਂ ਨਹੀਂ ਆਪਾਂ ਕੁਛ ਕੋਈ ਕਰੀਮ ਵਗੈਰਾ ਲਗਾਈ ਹੁੰਦੀ ਹੈ ਨਾ, ਇੱਕਦਮ ਹੀ ਜਿਵੇਂ ਬ੍ਰਾਈਟਨੈਸ ਜੀ ਵੱਧ ਜਾਂਦੀ ਹੈ ਫੇਸ ਦੀ, ਉਵੇਂ ਹੋ ਗਿਆ ਤੇ ਵਧੀਆ ਲੱਗ ਰਿਹਾ ਹੈ, ਗਲੋ ਵਧੀਆ ਆ ਗਿਆ। ਮੈਂ ਤਾਂ ਤੁਹਾਨੂੰ ਇਹੀ ਕਹੂੰਗੀ, ਜਦੋਂ ਤੁਸੀਂ ਕਿਤੇ ਜਾਣਾ ਹੋਊਗਾ, ਮੰਨ ਲਓ ਵੀ ਆਪਾਂ ਕਿਤੇ ਜਾ ਰਹੇ ਹਾਂ, ਉਸ ਤੋਂ ਪਹਿਲਾਂ ਵੀ ਤੁਸੀਂ ਲਗਾ ਕੇ ਦਸ ਮਿੰਟ, ਉਸ ਤੋਂ ਬਾਅਦ ਠੰਡੇ ਪਾਣੀ ਨਾਲ ਫੇਸ ਧੋ ਲਿਓ ਤੇ ਬਹੁਤ ਵਧੀਆ ਰਿਜ਼ਲਟ ਆਊਗਾ। ਬੜਾ ਹੀ ਵਧੀਆ ਏ, ਬਹੁਤ ਜ਼ਿਆਦਾ ਵਧੀਆ ਰਿਜ਼ਲਟ ਆਇਆ, ਕਿਉਂਕਿ ਦੇਖੋ ਜੀ ਆਪਾਂ ਕੁਛ ਵੀ ਨਹੀਂ ਇਹਦੇ ਵਿੱਚ ਮਿਲਾਇਆ ਨੀਗਾ, ਫਿਰ ਵੀ ਇੱਕਦਮ ਸਕਿਨ ਜੀ ਨਾ ਐਂ ਚਮਕ ਰਹੀ ਹੈ ਬੱਚਿਆਂ ਦੇ ਵਾਂਗ, ਜਿਵੇਂ ਆਪਾਂ ਕਹਿੰਦੇ ਨੇ ਬੱਚਿਆਂ ਜਿਹੇ ਵਰਗੀ ਸਕਿਨ ਹੋ ਗਈ ਆ ਤੇ ਬਹੁਤ ਵਧੀਆ ਲੱਗ ਰਿਹਾ। ਤੇ ਜ਼ਰੂਰ ਬਣਾ ਕੇ ਲਗਾਇਓ ਜੀ। ਤੇ ਉਮੀਦ ਕਰਦੇ ਹਾਂ ਕਿ ਵੀਡੀਓ ਵਧੀਆ ਲੱਗੀ ਹੋਊਗੀ। ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ, ਬੈਲ ਆਈਕਨ ਪ੍ਰੈਸ ਕਰ ਦਿਆ ਕਰੋ ਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਜਾਵੇ। ਓਕੇ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ।